ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ ਬਹੁਤ ਵਧੀਆ। ਕੱਲ ਵਾਲੀ ਵੀਡੀਓ ਦੇ ਵਿੱਚ ਵੀ ਨਿਊ ਫੈਬਰਿਕ ਸੀ, ਇਸ ਵਾਰ ਅੱਜ ਵਾਲੀ ਵੀਡੀਓ ਦੇ ਵਿੱਚ ਵੀ ਨਿਊ ਫੈਬਰਿਕ ਹੈ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਉਹਨੂੰ ਫੋਲੋ ਕਰੋ। ਉੱਥੇ ਆਪਾਂ ਸਾਰੇ ਸੂਟਾਂ ਦੇ ਕਲਰ ਪਾਏ ਹੁੰਦੇ ਨੇ ਜੀ ਵੀਡੀਓ ਦੇ ਵਿੱਚ। ਜੋ ਜੋ ਮੈਨੂੰ ਵਧੀਆ ਲੱਗਦਾ ਮੈਂ ਉਹੀ ਉਹੀ ਸੂਟ ਜਿਹੜੇ ਲੈ ਕੇ ਆਉਂਦੀ ਹਾਂ। ਬਾਕੀ ਤੁਹਾਡੀ ਚੋਇਸ ਹੁੰਦੀ ਹੈ ਨਾ, ਕਈ ਵਾਰ ਮੇਰੀ ਚੋਇਸ ਨਾਲ ਤੁਹਾਡੀ ਚੋਇਸ ਨਹੀਂ ਮਿਲਦੀ ਹੁੰਦੀ, ਤਾਂ ਤੁਸੀਂ ਇੰਸਟਾ ਤੋਂ ਚੈੱਕ ਕਰ ਸਕਦੇ ਹੁੰਦੇ ਹੋ ਜੀ, ਉੱਥੇ ਸਾਰੇ ਕਲਰ ਪਾਏ ਹੁੰਦੇ ਨੇ। ਤੇ ਆਪਣਾ ਆਰ ਕੇ ਬੁਟੀਕ ਹੈ ਜੀ ਚੈਨਲ ਦਾ ਨਾਮ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਪਲੀਜ਼। ਉੱਤੇ ਥੋੜੇ ਜਿਹੇ ਚੈਨਲ ਸਬਸਕ੍ਰਾਈਬ ਘੱਟ ਨੇ ਤੇ ਉਹਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਕਿ ਹਾਂ ਆਪਾਂ ਸੂਟਾਂ ਦੀ ਵੀਡੀਓ ਉੱਥੇ ਅਪਲੋਡ ਕਰ ਲਿਆ ਕਰੀਏ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਤੇ ਬਲੌਗ ਵਾਲਾ ਚੈਨਲ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ, ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਭੈਣ ਕੋਲੇ, ਭਰਾ ਕੋਲੇ ਆਪਣੇ ਵੀਡੀਓ ਦਾ ਨੋਟੀਫਿਕੇਸ਼ਨ ਜਾ ਸਕੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਕਰੀਓ ਜੀ, ਸਾਰਿਆਂ ਤੋਂ ਪਹਿਲਾ ਸੂਟ ਰਹੂਗਾ ਜੀ ਮਜੈਂਟਾ ਕਲਰ। ਇਹ ਤੁਹਾਨੂੰ ਮੈਚਿੰਗ ਵੀ ਮਿਲ ਜੂਗਾ ਜੀ, ਜੇ ਤੁਸੀਂ ਆਲ ਓਵਰ ਲੈਣਾ ਆਲ ਓਵਰ ਵੀ ਲੈ ਸਕਦੇ ਹੋ। ਦੇਖੋ ਇਸ ਤਰ੍ਹਾਂ ਦਾ ਇਹ ਪ੍ਰਿੰਟ ਬਣਿਆ ਹੈ। ਇਹ ਰਹੂਗੀ ਜੀ ਪਿਓਰ ਚਨੂਨ ਦੇ ਉੱਪਰ ਤੁਹਾਨੂੰ ਫੈਬਰਿਕ ਮਿਲੂਗਾ। ਦੇਖੋ ਬਿਲਕੁਲ ਬਹੁਤ ਵਧੀਆ ਹੈ ਨਾ। ਇਹਦੇ ਉੱਪਰ ਜਿਹੜੀਆਂ ਭੈਣਾਂ ਹੈ ਨਾ ਵੀ ਵਰਕ ਵਾਲਾ ਸੂਟ ਹੈ ਜਿਹੜਾ ਥੋੜਾ ਜਿਹਾ ਕੋਸਟਲੀ ਪੈ ਜਾਂਦਾ ਵਿਆਹ ਪ੍ਰੋਗਰਾਮ ਲਈ, ਜੇ ਤੁਸੀਂ ਐਵੇਂ ਦਾ ਸੂਟ ਲੈਣਾ ਚਾਹੁੰਦੇ ਹੋ ਵੀ ਘੱਟ ਰੇਂਜ ਦੇ ਵਿੱਚ, ਇਹ ਤੁਹਾਨੂੰ ਨਾ ਇਹਦੇ ਅੰਦਰ ਦੋਨੋਂ ਸਾਈਡ ਹੀ ਇਹ ਜਿਹੜਾ ਪ੍ਰਿੰਟ ਹੈ ਮਿਲੂਗਾ। ਦੇਖੋ ਫਰੰਟ ਤੇ ਥੋੜਾ ਜਿਹਾ ਵੱਧ ਦਿਖ ਰਿਹਾ ਤੇ ਬੈਕ ਤੇ ਥੋੜਾ ਜਿਹਾ ਘੱਟ ਦਿਖ ਰਿਹਾ ਵਿੱਚ ਅੰਦਰਲੀ ਸਾਈਡ। ਤੇ ਇਹ ਨਹੀਂ ਹੈਗਾ ਵੀ ਇਹ ਉੱਪਰੋਂ ਸਾਪਾ ਜਾਂ ਉਤਰੂਗਾ ਬਿਲਕੁਲ ਵੀ। ਇਹ ਪਿਓਰ ਚਨੂਨ ਦੀ ਸ਼ਰਟ ਰਹੂਗੀ ਜੀ ਤੇ ਇਹਦੇ ਨਾਲ ਆਪਾਂ ਨੇ ਜੋਹਾ ਸਿਲਕ ਦੀ ਲਾਈ ਹੈ ਸਲਵਾਰ। ਇਹਦੇ ਵਿੱਚ ਤੁਹਾਨੂੰ ਛੇ ਕਲਰ ਮਿਲ ਜਾਣਗੇ। ਜੇ ਤੁਸੀਂ ਇਹ ਆਲ ਓਵਰ ਕਲਰ ਲੈਣਾ ਜੀ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਜੇ ਤੁਸੀਂ ਨੇ ਮੈਚਿੰਗ ਲੈਣਾ ਤਾਂ ਤੁਸੀਂ ਮੈਚਿੰਗ ਲੈ ਸਕਦੇ ਹੋ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਆਫ ਵਾਈਟ ਕਰੀਮ ਕਲਰ ਦੀ ਜੋਹਾ ਸਿਲਕ ਦੀ ਸਲਵਾਰ ਹੈ। ਸਲਵਾਰ ਦੀ ਫੈਬਰਿਕ ਸਾਰੇ ਸੂਟਾਂ ਨਾਲ ਸੇਮ ਰਹੂਗੀ ਜੀ ਤੇ ਸ਼ਰਟਾਂ ਦੇ ਡਿਜ਼ਾਈਨ ਪ੍ਰਿੰਟ ਸੇਮ ਨੇ, ਕੁਛ ਕਦੇ ਵਿੱਚੋਂ ਮੇਰਾ ਖਿਆਲ ਹੋਣਗੇ ਨਹੀਂ, ਸੇਮ ਹੀ ਨੇ। ਤੇ ਇਹਨਾਂ ਦੇ ਕਲਰ ਨੇ ਜਿਹੜੇ ਉਹ ਅਲੱਗ-ਅਲੱਗ ਨੇ। ਦੇਖੋ ਇਹ ਹੋ ਗਿਆ ਜੀ ਮਜੈਂਟਾ ਕਲਰ, ਦੂਸਰਾ ਕਲਰ ਆ ਗਿਆ ਜੀ blue colour, navy blue colour. ਦੇਖੋ ਜੀ ਇਹ ਆ ਗਿਆ ਜੀ ਨੇਵੀ ਬਲੂ ਕਲਰ। ਦੇਖੋ ਪ੍ਰਿੰਟ ਸੇਮ ਰਹੂਗਾ ਜੀ, ਕਲਰ ਸੇਮ ਨੇ, ਸੌਰੀ ਕਲਰ ਅਲੱਗ-ਅਲੱਗ ਹੋ ਗਏ, ਪ੍ਰਿੰਟ ਸੇਮ ਰਹੂਗਾ, ਫੈਬਰਿਕ ਸੇਮ ਰਹੂਗੀ, ਪ੍ਰਾਈਸ ਸੇਮ ਰਹੂਗਾ। ਦੇਖੋ ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ ਸਾਢੇ ਅਠਾਰਾਂ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ ਪੰਜਾਬ ਦੇ ਵਿੱਚ। ਅਗਰ ਤੁਸੀਂ ਕਿਸੇ ਹੋਰ ਸਟੇਟ ਦੇ ਵਿੱਚ ਜਾਂ ਹੋਰ ਉਹਦੇ ਵਿੱਚ ਮੰਗਵਾਓਗੇ ਤਾਂ ਉਹਦੇ ਤੁਹਾਨੂੰ ਸ਼ਿਪਿੰਗ ਚਾਰਜਸ ਲੱਗਣਗੇ। ਦੇਖੋ ਜੀ, ਇਸ ਤੋਂ ਬਾਅਦ ਅਗਲਾ ਕਲਰ ਆ ਗਿਆ ਜੀ ਮਸਟਰਡ ਕਲਰ। ਬਹੁਤ ਪਿਆਰੇ ਕਲਰ ਨੇ। ਤੁਸੀਂ ਹਨਾ ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਨੂੰ ਸਾਰੇ ਸੂਟ ਹੀ ਵਰਕ ਵਾਲੇ ਚਾਹੀਦੇ ਨੇ, ਆਪਾਂ ਨੂੰ ਵਿੱਚ ਪ੍ਰਿੰਟ ਸੂਟ ਹੀ ਆਪਾਂ ਨੂੰ ਛੋਟੇ ਮੋਟੇ ਜੇ ਆਪਾਂ ਘਰ ਦੇ ਵਿੱਚ ਵੀ ਵਿਆਹ ਹੈ ਨਾ ਤਾਂ ਵਰਕ ਵਾਲੇ ਸੂਟ ਵੀ ਜਿਹੜੀਆਂ ਘਰ ਦੇ ਵਿੱਚ ਭੈਣਾਂ ਨੇ ਉਹਨਾਂ ਨੂੰ ਤਾਂ ਵੈਸੇ ਕੰਮ ਲਈ ਆਪਾਂ ਨੂੰ ਹਲਕੇ ਸੂਟ ਹੀ ਰੈਡੀ ਕਰਨੇ ਪੈਂਦੇ ਨੇ। ਬਾਕੀ ਸਰਦੀਆਂ ਦੇ ਵਿੱਚ ਆਪਾਂ ਨੂੰ ਛੋਟੇ-ਮੋਟੇ ਪ੍ਰੋਗਰਾਮ ਵੀ ਬਹੁਤ ਜ਼ਿਆਦਾ ਆਉਂਦੇ ਨੇ, ਤਾਂ ਉੱਥੇ ਵੀ ਆਪਾਂ ਇਹ ਆਰਾਮ ਨਾਲ ਸੂਟ ਹੈ ਜਿਹੜਾ ਨਾਲ ਦਾ ਦੁਪੱਟਾ, ਚਾਹੇ ਇਹਨੂੰ ਟਾਈ ਡਾਈ ਕਰਵਾ ਲਓ ਜੀ, ਚਾਹੇ ਇੱਕ ਕਲਰ ਦਾ ਕਰਵਾ ਕੇ ਤੁਸੀਂ ਇਹਦੀ ਸੋਹਣੀ ਫਿਨਿਸ਼ਿੰਗ ਕਰਕੇ ਪਾ ਸਕਦੇ ਹੋ। ਦੇਖੋ ਜੀ, ਤਿੰਨ ਕਲਰ ਹੋ ਗਏ। ਚੌਥਾ ਕਲਰ ਆ ਗਿਆ ਜੀ ਇਹਦੇ ਨਾਲ ਬਲੈਕ ਕਲਰ। ਸਲਵਾਰਾਂ ਦੀ ਫੈਬਰਿਕ ਸੇਮ ਰਹੂਗੀ ਸਾਰਿਆਂ ਦੀ, ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਅਗਰ ਤੁਸੀਂ ਲਓਗੇ ਇਹਨੂੰ ਆਲ ਓਵਰ ਤਾਂ ਤੁਹਾਨੂੰ ਪਊਗਾ ਜੀ ਇਹ ਸਾਢੇ ਬਾਈ ਸੌ ਰੁਪਏ ਦੇ ਵਿੱਚ। ਦੇਖੋ ਜੀ, ਇਹ ਆ ਗਿਆ ਜੀ ਬਲੈਕ ਕਲਰ। ਬਲੈਕ ਕਲਰ ਵੀ ਬਹੁਤ ਪਿਆਰਾ। ਦੇਖੋ, ਇਹਦੇ ਨਾਲ ਸਾਰਿਆਂ ਦੀ ਆਪਾਂ ਮੈਚਿੰਗ ਕੀਤੀ ਹੈ ਜਿਹੜੀ ਇਹਦੇ ਨਾਲ, ਹਨਾ ਵੀ ਜੇ ਆਪਾਂ ਕਹੀਏ ਇਹਦੇ ਨਾਲ ਬਲੈਕ ਲਾ ਲੈਂਦੇ ਜਾਂ ਇਹਦੇ ਨਾਲ ਸਲਵਾਰ ਦੀ ਫੈਬਰਿਕ ਪਲੇਨ ਆਪਾਂ ਬੇਸ ਕਲਰ ਦੀ ਮਜੈਂਟਾ ਆਹ ਲਾ ਲੈਂਦੇ, ਮਸਟਰਡ ਜਾਂ ਬਲੂ, ਉਹਨਾਂ ਸੂਟ ਨਹੀਂ ਜਚਣਾ ਸੀ ਜੀ, ਗ੍ਰੇਸ ਨਹੀਂ ਪੈਣੀ ਸੀ। ਇਸ ਕਰਕੇ ਆਪਾਂ ਨੇ ਇਹਦੇ ਨਾਲ ਮੈਚਿੰਗ ਹੀ ਕੀਤੀ ਹੈ। ਦੇਖੋ, ਬਲੈਕ ਕਲਰ ਆ ਗਿਆ। ਇਸ ਤੋਂ ਬਾਅਦ ਆ ਗਿਆ ਜੀ ਫਰੋਜ਼ੀ ਕਲਰ। ਫਟਾਫਟ ਸਕਰੀਨਸ਼ਾਟ ਲਓ ਤੇ ਤੁਸੀਂ ਆਪਣੇ ਸੂਟ ਬੁੱਕ ਕਰੋ। ਦੇਖੋ ਜੀ, ਇਹ ਹੈਗਾ ਫਰੋਜ਼ੀ ਕਲਰ। ਸਾਰਿਆਂ ਦੀ ਪ੍ਰਿੰਟਿੰਗ ਸੇਮ ਹੈ। ਫਰੋਜ਼ੀ ਕਲਰ ਹੈ, ਹਾਂ ਫਰੋਜ਼ੀ ਕਲਰ ਹੈ ਇਹਦਾ। ਪ੍ਰਿੰਟ ਸਾਰਿਆਂ ਦਾ ਸੇਮ ਰਹੂਗਾ, ਕਲਰ ਕਲਰ ਉਹ ਨੇਗੇ ਜੀ, ਫਰਕ ਹੈ ਕਲਰਾਂ ਦਾ। ਇਹ ਫਰੋਜ਼ੀ ਕਲਰ ਆ ਗਿਆ। ਇਹਦੇ ਵਿੱਚ ਮੇਰਾ ਖਿਆਲ ਛੇ ਸੱਤ ਕਲਰ ਨੇ। ਜੋ ਵੀ ਕਲਰ ਹੈਗੇ ਸੀ ਇਹਦੇ ਆਪਣੇ ਕੋਲ ਸਾਰੇ ਅਵੇਲੇਬਲ ਨੇ। ਦੇਖੋ ਜੀ, ਵਾਈਨ ਕਲਰ ਦਾ ਸੂਟ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਬਹੁਤ ਪਿਆਰਾ ਪ੍ਰਿੰਟ ਹੈ। ਪਿਓਰ ਚਨੂਨ ਦੀ ਤੁਹਾਨੂੰ ਸ਼ਰਟ ਮਿਲੂਗੀ ਜੀ। ਇਹ ਇਹ ਇੱਕ ਫਰੋਜ਼ੀ ਦੀ ਸਲਵਾਰ ਹੈ ਤੇ ਇੱਕ ਆ ਗਈ ਜੀ ਵਾਈਨ ਦੀ ਸਲਵਾਰ। ਦੇਖੋ, ਜੋ ਆਹ ਸਿਲਕ ਦੀ ਸਲਵਾਰ ਰਹੂਗੀ ਜੀ, ਸਿਲਕ ਜਿਹੜੀ ਫੈਬਰਿਕ ਹੈ ਸਲਵਾਰ ਦੀ ਉਹ ਵੀ ਬਹੁਤ ਵਧੀਆ ਰਹੂਗੀ। ਇਹਦੇ ਵਿੱਚ ਛੇ ਸੱਤ ਕਲਰ ਨੇ ਮੇਰਾ ਖਿਆਲ। ਇੱਕ ਵਾਈਨ ਹੋ ਗਿਆ, ਦੋ ਫਰੋਜ਼ੀ ਹੋ ਗਿਆ, ਬਲੈਕ ਤਿੰਨ, ਮਸਟਰਡ ਚਾਰ, ਨੇਵੀ ਪੰਜ, ਛੇ ਕਲਰ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ ਤੇ ਮੈਸੇਜ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਜੇ ਤੁਸੀਂ ਅਗਰ ਹਨਾ ਇਹਦੇ ਵਿੱਚ ਲੈਣੇ ਨੇ ਆਲ ਓਵਰ ਜੀ, ਤਾਂ ਤੁਹਾਨੂੰ ਆਲ ਓਵਰ ਇੱਕ ਰੈੱਡ ਕਲਰ ਮਿਲ ਜੂਗਾ। ਇਹਦੇ ਨਾਲ ਇਹਨੂੰ ਤੁਸੀਂ ਚਾਹੇ ਮੈਚਿੰਗ ਵੀ ਕਰ ਸਕਦੇ ਹੋ। ਇਹ ਵੀ ਸੇਮ ਚਨੂਨ ਹੈ। ਹਾਂ ਦੇਖੋ ਜੀ, ਇਹ ਵੀ ਸੇਮ ਤੁਹਾਨੂੰ ਪਿਓਰ ਚਨੂਨ ਦੇ ਵਿੱਚ ਸੂਟ ਮਿਲੂਗਾ ਰੈੱਡ ਕਲਰ। ਜੇ ਤੁਸੀਂ ਨੇ ਇਹ ਮੈਚਿੰਗ ਕਰਨੀ ਹੈ ਜੀ ਤਾਂ ਮੈਚਿੰਗ ਇਹਦੀ ਆਫ ਵਾਈਟ ਨਾਲ ਹੀ ਹੋਊਗੀ। ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਇਹ ਰੈੱਡ ਕਲਰ ਹੈ, ਇਹਦਾ ਥੋੜਾ ਜਿਹਾ ਡਿਜ਼ਾਈਨਿੰਗ ਦਾ ਫਰਕ ਪੈ ਗਿਆ। ਇਹਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦੀ ਇਹਦਾ ਪ੍ਰਿੰਟ ਹੈ ਜਿਹੜਾ ਉਹ ਚੇਂਜ ਹੋ ਗਿਆ। ਫੈਬਰਿਕ ਦੇਖੋ, ਸਲਵਾਰ ਨਾਲ ਇਹ ਰੈੱਡ ਨਾਲ ਕਿੰਨਾ ਸੋਹਣਾ ਲੱਗ ਰਿਹਾ ਹੈ ਨਾ। ਇਸ ਤੋਂ ਬਾਅਦ ਵਾਈਨ ਦੇ ਵਿੱਚ ਵੀ ਤੁਹਾਨੂੰ ਇਹ ਵਾਲਾ ਡਿਜ਼ਾਈਨ ਵੀ ਮਿਲ ਜੂਗਾ ਵਾਈਨ ਦੇ ਵਿੱਚ, ਤੇ ਇਹ ਵਾਲਾ ਡਿਜ਼ਾਈਨ ਵੀ ਮਿਲ ਜੂਗਾ ਰੈੱਡ ਵਾਲਾ। ਦੇਖੋ ਜੀ, ਇਹ ਤੁਹਾਡੀ ਚੁਆਇਸ ਹੈ। ਆਲ ਓਵਰ ਤੁਹਾਨੂੰ ਇਹ ਵੀ ਵਾਈਨ ਦੇ ਵਿੱਚ ਮਿਲ ਜੂ ਮਿਲ ਜੂਗਾ ਜੀ, ਰੈੱਡ ਦੇ ਵਿੱਚ ਵੀ ਮਿਲ ਜੂਗਾ ਤੇ ਤੁਹਾਨੂੰ ਮਸਟਰਡ ਦੇ ਵਿੱਚ ਵੀ ਮਿਲ ਜੂਗਾ। ਇਸ ਤੋਂ ਬਾਅਦ ਵਾਈਨ ਦੇ ਵਿੱਚ ਇੱਕ ਸੇਮ ਕਲਰ ਜਿਹੜਾ ਆਪਾਂ ਪਹਿਲਾਂ ਸ਼ਰਟਾਂ ਖੋਲ ਕੇ ਦਿਖਾਤੀਆਂ, ਸੇਮ ਸੂਟ ਇਹ ਨੇ। ਇਹ ਤੁਸੀਂ ਆਲ ਓਵਰ ਲੈ ਸਕਦੇ ਹੋ। ਇਹਦੇ ਵਿੱਚ ਦੋ ਪ੍ਰਿੰਟ ਆ ਗਏ ਜੀ, ਰੈੱਡ ਤੇ ਵਾਈਨ ਦੇ ਵਿੱਚ ਪ੍ਰਿੰਟ ਮਿਲ ਜੂਗਾ। ਬਾਕੀ ਤੁਹਾਨੂੰ ਜੋ ਵੀ ਆਪਾਂ ਸੂਟ ਵੀਡੀਓ ਦੇ ਵਿੱਚ ਪਾਏ ਨੇ, ਸਾਰੇ ਆਪਣੇ ਕੋਲ ਅਵੇਲੇਬਲ ਨੇ। ਆਲ ਓਵਰ ਦਾ ਪ੍ਰਾਈਸ ਰਹੂਗਾ ਜੀ ਬਾਈ ਸੌ ਰੁਪਏ, ਮੈਚਿੰਗ ਸੂਟ ਦਾ ਪ੍ਰਾਈਸ ਰਹੇਗਾ ਅਠਾਰਾਂ ਸੌ ਰਹੇਗਾ ਜੀ। ਵਿਦਆਊਟ ਦੁਪੱਟਾ ਰਹਿਣਗੇ ਸੂਟ, ਜਿਹੜੇ ਨਾਲ ਦੁਪੱਟੇ ਹੋਣਗੇ ਜੀ ਆਪਾਂ ਉਹਨਾਂ ਨਾਲ ਦੁਪੱਟੇ ਜ਼ਰੂਰ ਲਗਾ ਕੇ ਦੇਵਾਂਗੇ। ਇਹ ਗੱਲ ਨਹੀਂ ਹੋਊਗੀ ਵੀ ਆਪਾਂ ਦੁਪੱਟੇ ਨਹੀਂ ਲਾਵਾਂਗੇ। ਚਲੋ ਜੀ, ਬਹੁਤ ਸੋਹਣੇ ਪਿਆਰੇ ਪਿਆਰੇ ਸੂਟ ਨੇ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਸਕਦੇ ਹੋ। ਜੀ ਮੈਂ ਤੁਹਾਨੂੰ ਛੇ ਸੱਤ ਸੂਟ ਦਿਖਾ ਦਿੱਤੇ ਨੇ, ਬਹੁਤ ਸੋਹਣੇ ਪ੍ਰਿੰਟ ਲੱਗੇ ਮੈਨੂੰ ਤਾਂ। ਤੇ ਵੈਸੇ ਮੈਨੂੰ ਤੁਸੀਂ ਇਹ ਦੱਸਿਓ ਵੀ ਮੈਨੂੰ ਰੈੱਡ ਸੂਟ ਬਹੁਤ ਸੋਹਣਾ ਲੱਗਿਆ ਇਹਦੇ ਨਾਲ, ਵੀ ਜੇ ਆਪਾਂ ਇਦਾਂ ਮੈਚਿੰਗ ਬਣਵਾ ਕੇ ਸਿਲਾਈ ਕਰਾਵਾਂਗੇ, ਪਰ ਮੈਨੂੰ ਥੋੜਾ ਜਿਹਾ ਰੈੱਡ ਹੈ ਜਿਹੜਾ ਇਹ ਡਾਰਕ ਲੱਗਦਾ, ਮੈਂ ਥੋੜੇ ਜਿਹੇ ਲਾਈਟ ਸੂਟ ਜ਼ਿਆਦਾ ਪਸੰਦ ਕਰਦੀ ਹਾਂ। ਤੇ ਬਾਕੀ ਦੇਖਦੇ ਹਾਂ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਮੈਂ ਇਹ ਸੂਟ ਰੈਡੀ ਕਰ ਲਾਂ ਵੀ ਮੇਰੇ ਸੋਹਣਾ ਲੱਗੂ ਪਾਇਆ ਹੋਇਆ। ਵੈਸੇ ਮੈਨੂੰ ਦੇਖਣ 'ਚ ਸੋਹਣਾ ਲੱਗ ਰਿਹਾ, ਪਰ ਮੈਨੂੰ ਐ ਨਹੀਂ ਪਤਾ ਮੇਰੇ ਸੋਹਣਾ ਲੱਗੂ। ਮੈਂ ਥੋੜੇ ਜਿਹੇ ਜ਼ਿਆਦਾ ਡਾਰਕ ਘੱਟ ਪਾਉਂਦੀ ਹਾਂ ਹੁਣ, ਜੇ ਤਾਂ ਮੈਂ ਲੱਗ ਗਈ ਪਾਉਣ, ਪਹਿਲਾਂ ਮੈਂ ਬਿਲਕੁਲ ਲਾਈਟ ਕਲਰ ਪਾਉਂਦੀ ਹੁੰਦੀ ਸੀ। ਚਲੋ ਜੀ, ਲਓ ਸਕਰੀਨਸ਼ਾਟ। ਬਹੁਤ ਪਿਆਰੇ ਪਿਆਰੇ ਸੂਟ ਨੇ, ਬਹੁਤ ਸੋਹਣੇ ਸੋਹਣੇ, ਨਾਰਮਲ ਰੇਂਜ ਦੇ ਵਿੱਚ ਰਹਿਣ ਵਾਲੇ ਨੇ ਹਨਾ। ਪਿਓਰ ਦੀ ਕੋਈ ਵੀ ਚੀਜ਼ ਆਪਾਂ ਨੂੰ ਹਨਾ ਜਿਹੜੀ ਅਸਲ ਹਨਾ, ਨਕਲ ਆਪਾਂ ਕਹਿ ਨਹੀਂ ਸਕਦੇ ਹਨਾ, ਕੱਪੜੇ ਦੀ ਹਰ ਇੱਕ ਦੀ ਨਕਲ ਆ ਰਹੀ ਹੈ। ਉਹ ਤੁਹਾਨੂੰ ਕਿਵੇਂ ਮਰਜ਼ੀ ਘੱਟ ਰੇਟ ਮਿਲ ਜੇ, ਆਪਾਂ ਕੋਈ ਕੁਝ ਨਹੀਂ ਕਹਿ ਸਕਦਾ, ਪਰ ਜਿਹੜੀ ਆਪਾਂ ਤੁਹਾਨੂੰ ਪਿਓਰ ਦੀ ਵਧੀਆ ਵਿਸਕੋਸ ਚਨੂਨ ਦੀ ਪਿਓਰ ਵਾਲੀ ਚਨੂਨ ਹੈ ਇਹ ਇਹ ਤੁਹਾਨੂੰ ਇਸੇ ਰੇਟ ਪੈਣੀ ਹੈ ਜੀ। ਹਜੇ ਮੈਂ ਤਾਂ ਬਿਲਕੁਲ ਵੀ ਬਹੁਤ ਖਿੱਚ ਕੇ ਰੇਟ ਲਗਾਇਆ ਹੋਇਆ, ਤੁਹਾਨੂੰ ਪਤਾ ਹੀ ਆ ਭੈਣਾਂ ਨੇ ਭੈਣਾਂ ਨੂੰ ਹਨਾ ਵੀ ਪਿਓਰ ਵਾਲੀ ਫੈਬਰਿਕ ਹੈ ਜਿਹੜੀ, ਬਾਕੀ ਬ੍ਰਾਂਡ ਦੀ ਹੋਊਗੀ ਜੀ, ਉਹਦਾ ਰੇ ਰੇਟ ਹੈ ਜਿਹੜਾ ਥੋੜਾ ਜਿਹਾ ਉਹ ਹਮੇਸ਼ਾ ਹਾਈ ਹੀ ਹੁੰਦਾ। ਤੇ ਇਸ ਕਰਕੇ ਅਸੀਂ ਮੈਨੂੰ ਵੀ ਕਮੈਂਟ ਵੀ ਆਉਂਦੇ ਨੇ ਵੀ ਤੁਸੀਂ ਵੀ ਰੇਟ ਥੋੜਾ ਜਿਹਾ ਜ਼ਿਆਦਾ ਲਾ ਰਹੇ ਹੋ। ਪਲੀਜ਼ ਸਾਡੀ ਫੈਬਰਿਕ ਦੀ ਜ਼ਿੰਮੇਵਾਰੀ ਹੋਊਗੀ ਜੀ, ਜਿਹੜੀ ਚੀਜ਼ ਮਹਿੰਗੀ ਹੈ ਜੀ ਉਹਦੀ ਫੈਬਰਿਕ ਦੀ ਗਾਰੰਟੀ ਹੋਊਗੀ, ਸਸਤੀ ਚੀਜ਼ ਦੀ ਸਾਡੀ ਵੀ ਕੋਈ ਗਾਰੰਟੀ ਨਹੀਂ ਹੋਊਗੀ। ਫਿਰ ਤੁਸੀਂ ਬਾਅਦ ਦੇ ਵਿੱਚ ਕਹਿੰਦੇ ਹੋ ਨਾ ਵੀ ਸਾਡਾ ਸੂਟ ਖਰਾਬ ਹੋ ਗਿਆ, ਤੁਹਾਨੂੰ ਇਹ ਚੀਜ਼ ਨਹੀਂ ਮਿਲੂਗੀ। ਚਲੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਸਕਰੀਨਸ਼ਾਟ ਲਓ ਤੇ ਮੈਸੇਜ ਕਰੋ। ਅੱਜ ਆਪਾਂ ਲਾਈਵ ਦੇ ਵਿੱਚ ਵੀ ਹੀ ਹਨਾ ਸੂਟ ਜਿਹੜੇ ਨੇ ਦਿਖਾਏ ਨੇ ਬਰੋਕਟ ਵਾਲੇ ਜੀ, ਉਹ ਵੀ ਤੁਸੀਂ ਲੈ ਸਕਦੇ ਹੋ। ਬਾਕੀ ਜੇ ਉਹਨਾਂ ਦੇ ਵਿੱਚੋਂ ਹੋਰ ਕੋਈ ਕਲਰ ਸਿਲੈਕਟ ਕਰਨਾ ਤੁਸੀਂ ਉਹ ਵੀ ਲੈ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਤੁਹਾਨੂੰ ਪ੍ਰਿੰਟ, ਵੈਸੇ ਤਾਂ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ ਹੈ, ਹਰੇਕ ਕਸਟਮਰ ਵੀ ਮੈਨੂੰ ਕਹਿੰਦੇ ਨੇ ਵੀ ਤੁਹਾਡੇ ਸੂਟ ਪ੍ਰਿੰਟ ਸੋਹਣੇ ਹੁੰਦੇ ਨੇ। ਬਾਕੀ ਤੁਸੀਂ ਹੁਣ ਵਰਕ ਵਾਲੇ ਸੂਟ ਨੇ ਜਿਹੜੇ ਬੁੱਕ ਕਰੋ ਜੀ ਆਪਣੇ ਜਲਦੀ ਜਲਦੀ। ਆਪਾਂ ਤੁਹਾਨੂੰ ਬਿਲਕੁਲ ਨਾਰਮਲ ਰੇਂਜ ਦੇ ਵਿੱਚ ਜਿਹੜੇ ਸੂਟ ਨੇ, ਜੇ ਹੁਣ ਤੁਸੀਂ ਨੇ ਹਨਾ ਕੋਈ ਡਿਜ਼ਾਈਨ ਹੀ ਇੰਨਾ ਜ਼ਿਆਦਾ ਹੈਵੀ ਕਰਤਾ ਜਾਂ ਫੁੱਲ ਹੈਂਡ ਵਰਕ ਹੋ ਗਿਆ, ਉਹਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਰੇਟ ਹੈ ਜਿਹੜਾ ਕੋਸਟਲੀ ਹੋ ਜਾਂਦਾ। ਜਿਵੇਂ ਹੁਣ ਆਪਾਂ ਨੇ ਇਕੱਲੇ ਸੈਂਟਰ ਪੈਨਲ ਬਣਾਉਣੇ ਨੇ, ਛੋਟੀ ਬੇਲ ਬਾਂਹ ਤੇ ਬਣਾਉਣੀ ਹੈ ਹੈਂਡ ਵਰਕ ਦੀ, ਪੰਦਰਾਂ ਸੌ ਤੋਂ ਸੋਲਾਂ ਸੌ ਤੋਂ ਸਟਾਰਟਿੰਗ ਹੁੰਦੀ ਹੈ ਜੀ ਉਹਨਾਂ ਦੀ। ਬਾਕੀ ਇਹ ਨਾ ਵਰਕ ਦੇ ਹਿਸਾਬ ਨਾਲ ਜਾਂ ਫੈਬਰਿਕ ਦੇ ਹਿਸਾਬ ਨਾਲ ਜਿਹੜਾ ਸੂਟ ਬਣਦਾ ਹੈਗਾ। ਚਲੋ ਜੀ, ਤੁਸੀਂ ਆਪਣੇ ਜਿਹੜੇ ਸੂਟ ਨੇ ਵਰਕ ਵਾਲੇ ਬੁੱਕ ਕਰੋ ਤਾਂ ਕਿ ਤੁਹਾਡੇ ਫਿਰ ਸਰਦੀ ਤੋਂ ਪਹਿਲਾਂ ਪਹਿਲਾਂ ਸੂਟ ਰੈਡੀ ਹੋ ਜਾਣਗੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।